ਓ ਰੂਹਾਂ ਕਿੱਥੇ ਵਸਦੀਆਂ, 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 ਓ ਰੂਹਾਂ ਕਿੱਥੇ ਵਸਦੀਆਂ। ਜਿਹੜੀਆਂ ਰੱਬ ਦਾ ਰਸਤਾ ਦੱਸਦੀਆਂ, ਜਿਹੜੀਆਂ ਰੱਬ ਦਾ ਰਸਤਾ ਦੱਸਦੀਆਂ, ਜਿਹੜੀਆਂ ਰੱਬ ਦਾ ਰਸਤਾ ਦੱਸਦੀਆਂ, ਜਿਹੜੀਆਂ ਰੱਬ ਦਾ ਰਸਤਾ, ਜਿਹੜੀਆਂ ਰੱਬ ਦਾ ਰਸਤਾ ਦੱਸਦੀਆਂ, ਜਿਹੜੀਆਂ ਰੱਬ ਦਾ ਰਸਤਾ। ਓ ਰੂਹਾਂ ਕਿੱਥੇ ਵਸਦੀਆਂ, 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 ਓ ਰੂਹਾਂ ਕਿੱਥੇ। ਕੋਈ ਬਣ ਕੇ ਵਿਚੋਲਾ ਜੀ, ਮੈਨੂੰ ਵਿਛੜੇ ਨੂੰ ਗੁਰੂ ਮਿਲਾਵੇ। ਕੋਈ ਬਣ ਕੇ ਵਿਚੋਲਾ ਜੀ, ਮੈਨੂੰ ਵਿਛੜੇ ਨੂੰ ਗੁਰੂ ਮਿਲਾਵੇ। ਕੋਈ ਬਣ ਕੇ ਵਿਚੋਲਾ ਜੀ, ਮੈਨੂੰ ਵਿਛੜੇ ਨੂੰ ਗੁਰੂ, ਕੋਈ ਬਣ ਕੇ ਵਿਚੋਲਾ ਜੀ, ਮੈਨੂੰ ਵਿਛੜੇ ਨੂੰ ਗੁਰੂ, ਮੈਨੂੰ ਵਿਛੜੇ ਨੂੰ ਗੁਰੂ ਮਿਲਾਵੇ, ਮੈਨੂੰ ਵਿਛੜੇ ਨੂੰ ਗੁਰੂ ਮਿਲਾਵੇ, ਮੈਨੂੰ ਵਿਛੜੇ ਨੂੰ ਗੁਰੂ ਮਿਲਾਵੇ, ਮੈਨੂੰ ਵਿਛੜੇ ਨੂੰ ਗੁਰੂ। ਕੋਈ ਬਣ ਕੇ ਵਿਚੋਲਾ ਜੀ, ਮੈਨੂੰ ਵਿਛੜੇ ਨੂੰ ਗੁਰੂ ਮਿਲਾ ਦੇ। ਕੋਈ ਬਣ ਕੇ ਵਿਚੋਲਾ ਜੀ, ਮੈਨੂੰ ਵਿਛੜੇ ਨੂੰ ਗੁਰੂ ਮਿਲਾ ਦੇ। ਕੋਈ ਬਣ ਕੇ ਵਿਚੋਲਾ ਜੀ, ਮੈਨੂੰ ਵਿਛੜੇ ਨੂੰ ਗੁਰੂ, ਕੋਈ ਬਣ ਕੇ ਵਿਚੋਲਾ ਜੀ, ਮੈਨੂੰ ਵਿਛੜੇ ਨੂੰ ਗੁਰੂ।
ਕੋਈ ਜਨ ਦੇਵੈ ਹਰ ਸਿਉ ਜੋਰ, ਚਰਨ ਗਹੋ ਬਕੋ ਸੁਭ ਰਸਨਾ ਦੀਜਹਿ ਪ੍ਰਾਨ ਅਕੋਰ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਇਆ ਰਸ ਮੈਂ ਮਗਨ ਹੋਤ ਕਿਰਪਾ ਤੇ ਮਹਾ ਵਿਖਿਆ ਤੇ ਤੋਰ। ਆਇਓ ਸਰਨ ਦੀਨ ਦੁਖ ਭੰਜਨ ਚਿਤਵੋ ਤੁਮਰੀ ਔਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ ਪ੍ਰਭ ਨਾਨਕ ਬੰਧਨ ਛੋਰ। ਗੁਰੂ ਅਰਜਨ ਦੇਵ ਮਹਾਰਾਜ ਜੀ ਜੈਤਸਰੀ ਰਾਗ ਦੇ ਵਿੱਚ ਇਹ ਸ਼ਬਦ ਉਚਾਰਨ ਕਰਦੇ ਹੋਏ ਫਰਮਾਉਂਦੇ ਆ। ਸੋ ਕਹਿੰਦੇ ਕੋਈ ਮਿਲ ਜੇ ਰੱਬ ਦਾ ਪਿਆਰਾ, ਕੋਈ ਐਸਾ ਮਿਲੇ, ਕੋਈ ਜਨ ਦੇਵੇ ਹਰ ਸਿਉ ਜੋਰ। ਕਹਿੰਦੇ ਜਿਹੜਾ ਮੈਨੂੰ ਪਰਮਾਤਮਾ ਦੇ ਗੁਰੂ ਦੇ ਚਰਨਾਂ ਨਾਲ ਜਿਹੜਾ ਜੋੜ ਦੇਵੇ। ਕੋਈ ਜਨ ਹਰ ਸਿਉ ਦੇਵੇ ਜੋਰ, ਚਰਨ ਗਹੋ, ਕਹਿੰਦੇ ਮੈਂ ਉਹਦੇ ਚਰਨ ਫੜ ਲਵਾਂ। ਚਰਨ ਗਹੋ ਬਕੋ ਸੁਭ ਰਸਨਾ, ਕਹਿੰਦੇ ਮੁਖ ਤੋਂ ਮਿੱਠੇ ਮਿੱਠੇ ਬੋਲ ਬੋਲਾਂ, ਉਹਦਾ ਧੰਨਵਾਦ ਕਰਾਂ ਮੈਂ। ਚਰਨ ਗਹੋ ਬਕੋ ਸੁਭ ਰਸਨਾ ਦੀਜੈ ਪ੍ਰਾਨ ਅਕੋਰ। ਕਹਿੰਦੇ ਮੈਂ ਆਪਣੀ ਜਾਨ ਹੀ ਭੇਟਾ ਕਰ ਦਿਆਂ ਉਹਨੂੰ। ਸੋ ਆਪਾਂ ਦੇਖਦੇ ਹਾਂ ਨਾ, ਜੇ ਕੋਈ ਧੀ ਪੁੱਤ ਦਾ ਰਿਸ਼ਤਾ ਕਰਾਵੇ ਤੇ ਲੋਕ ਉਹਨੂੰ ਸੋਨੇ ਦੇ ਗਹਿਣੇ ਪਾਉਂਦੇ ਆ, ਕੋਈ ਛਾਪ ਪਾ ਦਿੰਦਾ ਹੈ, ਕੋਈ ਸੋਨੇ ਦਾ ਕੜਾ ਪਾ ਦਿੰਦਾ ਹੈ। ਸੋ ਗੁਰੂ ਪਿਆਰਿਓ ਕਹਿੰਦੇ ਜਿਹੜਾ ਵਿਚੋਲਾ ਬਣ ਕੇ ਸੋ ਮੈਨੂੰ ਗੁਰੂ ਨਾਲ ਜੋੜੇ, ਮੈਂ ਉਹਨੂੰ ਕੀ ਦੇਵਾਂ? ਉਹਨੂੰ ਕੋਈ ਸੋਨੇ ਦਾ ਗਹਿਣਾ ਨਹੀਂ। ਸੋ ਕਹਿੰਦੇ ਮੈਂ ਤੇ ਆਪਣੀ ਜਾਨ ਹੀ ਦੇ ਦਿਆਂ ਉਹਨੂੰ, ਸੋ ਜਿਹੜਾ ਮੈਨੂੰ ਗੁਰੂ ਨਾਲ ਮਿਲਾਵੇ। ਕੋਈ ਜਨ ਦੇਵੇ ਹਰ ਸਿਉ ਜੋਰ, ਚਰਨ ਗਹੋ ਬਕੋ ਸੁਭ ਰਸਨਾ ਦੀਜੈ ਪ੍ਰਾਨ ਅਕੋਰ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਇਹ ਰਸ ਮੈਂ ਮਗਨ ਹੋਤ ਕਿਰਪਾ ਤੇ ਮਹਾ ਵਿਖਿਆ ਤੇ ਤੋਰ। ਸੋ ਸਤਿਗੁਰੂ ਜੀ ਗੁਰਬਾਣੀ ਦੇ ਵਿੱਚ ਸਮਝਾ ਰਹੇ ਕਿ ਉਸ ਪਿਆਰੇ ਤੋਂ ਕਹਿੰਦੇ ਮੈਂ ਕੁਰਬਾਨ ਜਾਵਾਂ, ਸੋ ਉਹਦਾ ਧੰਨਵਾਦ ਕਰਾਂ, ਮਿੱਠੇ ਮਿੱਠੇ ਬੋਲ ਬੋਲਾਂ, ਉਹਦਾ ਧੰਨਵਾਦ ਕਰਾਂ ਜਿਹੜਾ ਸੋ ਮੈਨੂੰ ਮਹਾਰਾਜ ਦੇ ਚਰਨਾਂ ਨਾਲ ਜੋੜ ਦੇਵੇ। ਤੇ ਗੁਰੂ ਪਿਆਰੇ ਜਦੋਂ ਰੱਬ ਦੇ ਪਿਆਰੇ ਮਿਲ ਜਾਂਦੇ ਹਨ, ਸੋ ਉਦੋਂ ਹੀ ਗੁਰੂ ਪਿਆਰਿਓ ਫਿਰ ਉਹਨਾਂ ਦੀ ਸੰਗਤ ਕਰਕੇ ਹੀ ਮਨ ਨੂੰ ਸ਼ਾਂਤੀ ਮਿਲਦੀ। ਸੋ ਉਹਨਾਂ ਦੀ ਸੰਗਤ ਕਰਦਿਆਂ ਕਰਦਿਆਂ ਹੀ ਸੋ ਇੱਕ ਦਿਨ ਪਰਮਾਤਮਾ ਦਾ ਮਿਲਾਪ ਹੋ ਜਾਂਦਾ ਹੈ। ਸੋ ਜੇ ਰੱਬ ਦੇ ਪਿਆਰਿਆਂ ਵਿੱਚ ਬੈਠਾਂਗੇ ਤੇ ਇੱਕ ਦਿਨ ਬੰਦਾ ਉਹਨਾਂ ਦੀ ਸੰਗਤ ਕਰਦਿਆਂ ਕਰਦਿਆਂ ਭਗਵਾਨ ਦਾ ਰੂਪ ਹੋ ਜਾਂਦਾ ਹੈ, ਭਗਵਾਨ ਬਣ ਜਾਂਦਾ ਹੈ। ਤੇ ਜੇ ਸ਼ੈਤਾਨਾਂ ਵਿੱਚ ਬੈਠੇ ਸ਼ੈਤਾਨ ਦਾ ਰੂਪ ਹੋ ਜਾਂਦਾ ਹੈ। ਸੋ ਗੁਰੂ ਪਿਆਰਿਓ ਸ਼ੈਤਾਨਾਂ ਦੀ ਸੰਗਤ ਕਰਦਿਆਂ ਕਰਦਿਆਂ ਇੱਕ ਦਿਨ ਬੰਦਾ ਬਹੁਤ ਵੱਡਾ ਸ਼ੈਤਾਨ ਬਣ ਜਾਂਦਾ ਹੈ। ਸੋ ਇਹ ਤੇ ਸੰਗਤ 'ਤੇ ਡਿਪੈਂਡ ਹੈ, ਸੰਗਤ ਕਿਵੇਂ ਦੀ ਮਿਲਦੀ ਬੰਦੇ ਨੂੰ। ਸੋ ਜਿਵੇਂ ਦੀ ਸੰਗਤ ਕਰੋਗੇ, ਜੈਸੀ ਸੰਗਤ ਤੈਸੀ ਰੰਗਤ, ਉਵੇਂ ਦਾ ਹੀ ਰੰਗ ਚੜ੍ਹਨਾ ਜਿਵੇਂ ਦੀ ਸੰਗਤ ਮਿਲੇਗੀ। ਸੋ ਇੱਕ ਸਕਿੰਟ ਵੀ ਜੇ ਮਾੜਾ ਬੰਦਾ ਮੱਥੇ ਲੱਗੇ ਨਾ ਤੇ ਉਹਦਾ ਦਿਲ ਦਿਮਾਗ 'ਤੇ ਬਹੁਤ ਭੈੜਾ ਅਸਰ ਪੈਂਦਾ ਹੈ। ਤੇ ਜੇ ਇੱਕ ਸਕਿੰਟ ਵੀ ਚੰਗਾ ਬੰਦਾ ਮੱਥੇ ਲੱਗੇ, ਸੋ ਉਹਦਾ ਦਿਲ ਦਿਮਾਗ 'ਤੇ ਬਹੁਤ ਚੰਗਾ ਅਸਰ ਪੈਂਦਾ ਹੈ। ਸੋ ਝਟਕਾ ਵੱਜਦਾ, ਜਿਵੇਂ ਬਿਜਲੀ ਝਟਕਾ ਮਾਰਦੀ ਹੈ ਨਾ। ਸੋ ਇੱਕ ਵਾਰੀ ਜੇ ਕਰੰਟ ਨੂੰ ਕਿਤੇ ਹੱਥ ਲੱਗ ਜੇ, ਸੋ ਜਿਨ੍ਹਾਂ ਜਿਨ੍ਹਾਂ ਨੂੰ ਤਾਂ ਲੱਗਿਆ ਕਰੰਟ ਕਦੀ ਨਾ ਕਦੀ, ਉਹਨਾਂ ਨੂੰ ਤਾਂ ਪਤਾ ਹੈ ਕਿਵੇਂ ਝਟਕਾ ਮਾਰਦੀ ਬਿਜਲੀ। ਸੋ ਇਸੇ ਤਰ੍ਹਾਂ ਬਹੁਤ ਵੱਡਾ ਝਟਕਾ ਵੱਜਦਾ ਮਨ ਨੂੰ। ਸੋ ਜਦੋਂ ਗੁਰੂ ਪਿਆਰਿਓ ਸੋ ਮੈਨੂੰ ਲੱਗਿਆ ਕਰੰਟ ਤਾਂ ਮੈਨੂੰ ਪਤਾ ਹੈ ਕਿ ਝਟਕਾ ਬਹੁਤ ਮਾਰਦੀ ਬਿਜਲੀ। ਸੋ ਗੁਰੂ ਪਿਆਰਿਓ, ਇੱਕਦਮ ਜਦੋਂ ਇਹ ਝਟਕਾ ਵੱਜਦਾ ਨਾ, ਇਸੇ ਤਰ੍ਹਾਂ ਮਾੜਾ ਬੰਦਾ ਸਾਹਮਣੇ ਅੱਖਾਂ ਦੇ ਸਾਹਮਣੇ ਆਵੇ ਤੇ ਤਾਂ ਵੀ ਝਟਕਾ ਵੱਜਦਾ ਮਨ ਨੂੰ, ਤੇ ਜੇ ਚੰਗਾ ਬੰਦਾ ਸਾਹਮਣੇ ਆ ਜੇ ਅੱਖਾਂ ਦੇ, ਸੋ ਤਾਂ ਵੀ ਮਨ ਨੂੰ ਬਹੁਤ ਵੱਡਾ ਝਟਕਾ ਵੱਜਦਾ। ਸੋ ਇਹ ਅਸਰ ਪੈਂਦਾ ਮਨ ਦੇ ਉੱਤੇ ਬਹੁਤ ਵੱਡਾ, ਸੋ ਚੰਗੇ ਤੇ ਮਾੜੇ ਬੰਦੇ ਦਾ। ਇਸ ਕਰਕੇ ਸੋਚ ਸਮਝ ਕੇ ਸੰਗਤ ਕਰਨੀ। ਇਸੇ ਕਰਕੇ ਭਗਤ ਕਬੀਰ ਜੀ ਕਹਿੰਦੇ ਆ, ਕਬੀਰ ਸੰਗਤ ਕਰੀਐ ਸਾਧ ਕੀ ਅੰਤ ਕਰੇ ਨਿਰਬਾਹੋ। ਕਹਿੰਦੇ ਅੰਤ ਨੂੰ ਕਹਿੰਦੇ ਤੇਰਾ ਪਾਰ ਉਤਾਰਾ ਹੋਏਗਾ ਜੇ ਤੂੰ ਸਾਧੂਆਂ ਦੀ ਸੰਗਤ ਕਰੇਗਾ। ਕਬੀਰ ਸੰਗਤ ਕਰੀਐ ਸਾਧ ਕੀ ਅੰਤ ਕਰੇ ਨਿਰਬਾਹੋ, ਸਾਕਤ ਸੰਗ ਨਾ ਕੀਜੀਐ ਜਾਂ ਤੇ ਹੋਏ ਬਨਾਹੋ। ਕਹਿੰਦੇ ਜੇ ਸਾਕਤਾਂ ਦੀ, ਗੁਰੂ ਨਾਲੋਂ ਟੁੱਟਿਆਂ ਦੀ ਸੰਗਤ ਕਰੇਗਾ ਨਾ, ਮਾੜੇ ਬੰਦਿਆਂ ਦੀ, ਕਹਿੰਦੇ ਤੇਰੀਆਂ ਜੜ੍ਹਾਂ ਪੱਟੀਆਂ ਜਾਣੀਆਂ, ਤੇਰਾ ਵਿਨਾਸ਼ ਹੋ ਜਾਣਾ। ਇਹ ਗੁਰਬਾਣੀ ਵਿੱਚ ਲਿਖਿਆ, ਮੈਂ ਆਪਣੇ ਕੋਲੋਂ ਇੱਕ ਵੀ ਗੱਲ ਨਹੀਂ ਤੁਹਾਨੂੰ ਸੁਣਾ ਰਿਹਾ, ਸੋ ਮਹਾਰਾਜ ਦੇ ਵਿੱਚ ਲਿਖਿਆ ਹੋਇਆ ਕਬੀਰ ਸਾਹਿਬ ਦਾ ਸ਼ਲੋਕ ਹੈ, ਕਬੀਰ ਸੰਗਤ ਕਰੀਐ ਸਾਧ ਕੀ ਅੰਤ ਕਰੇ ਨਿਰਬਾਹੋ, ਸਾਕਤ ਸੰਗ ਨਾ ਕੀਜੀਐ ਜਾਂ ਤੇ ਹੋਏ ਬਨਾਹੋ। ਕਹਿੰਦੇ ਵਿਨਾਸ਼ ਹੋ ਜਾਣਾ, ਤੇਰੀਆਂ ਜੜ੍ਹਾਂ ਪੱਟੀਆਂ ਜਾਣੀਆਂ, ਸੋ ਜੇ ਮਾੜੇ ਬੰਦਿਆਂ 'ਚ ਬੈਠੇਗਾ। ਸੋ ਹੁਣ ਮਰਜ਼ੀ ਆਪਣੀ, ਜੜ੍ਹਾਂ ਪਟਾਉਣੀਆਂ ਕਿ ਜੜ੍ਹਾਂ ਲਾਉਣੀਆਂ। ਸੋ ਕਿਸੇ ਨੇ ਬਾਂਹ ਥੋੜ੍ਹੀ ਫੜੀ, ਮਾੜਾ ਕੰਮ ਕਰਦਿਆਂ ਕੋਈ ਗੁਰੂ ਪਿਆਰਿਓ ਆਪਣਾ ਹੱਥ ਥੋੜ੍ਹੀ ਫੜ ਸਕਦਾ। ਸੋ ਮਰਜ਼ੀ, ਚੰਗਾ ਕਰਦਿਆਂ ਵੀ ਕੋਈ ਹੱਥ ਨਹੀਂ ਫੜਦਾ ਤੇ ਮਾੜਾ ਮਾੜਾ ਕਰਨ ਲੱਗਿਆਂ ਵੀ ਕੋਈ ਹੱਥ ਨਹੀਂ ਫੜਦਾ। ਸੋ ਮਹਾਰਾਜ ਵੀ ਹੱਥ ਨਹੀਂ ਫੜਦੇ, ਮਹਾਰਾਜ ਤੇ ਸਿਰਫ ਸੋਝੀ ਦਿੰਦੇ ਆ ਵੀ ਆਹ ਚੰਗੇ ਪਾਸੇ ਰਾਹ ਜਾਂਦਾ ਹੀ ਤੇ ਆਹ ਜਾਂਦਾ ਹੀ ਮਾੜੇ ਪਾਸੇ, ਮਰਜ਼ੀ ਤੇਰੀ, ਕੋਈ ਧੱਕਾ ਨਹੀਂ। ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਦਾਨ। ਨਾ ਮਹਾਰਾਜ ਨੇ ਕਿਸੇ ਨਾਲ ਧੱਕਾ ਕੀਤਾ ਤੇ ਨਾ ਮਹਾਰਾਜ ਨੇ ਧੱਕਾ ਕਰਨਾ, ਆਹ ਧੱਕਾ ਸਹਿਣਾ ਆਪਾਂ ਨੂੰ ਸਿਖਾਇਆ ਮਹਾਰਾਜ ਕਹਿੰਦੇ। ਸੋ ਨਾ ਕਿਸੇ ਨਾਲ ਧੱਕਾ ਕਰਨਾ ਤੇ ਨਾ ਹੀ ਧੱਕਾ ਸਹਿਣਾ। ਸੋ ਜੋਰ ਕੀਆ ਸੋ ਜ਼ੁਲਮ ਹੈ ਲੈ ਜਵਾਬ ਖੁਦਾਏ। ਕਹਿੰਦਾ ਜਿਹੜਾ ਕਿਸੇ ਨਾਲ ਜ਼ੋਰ ਜ਼ੁਲਮ ਕਰਦਾ ਹੈ ਨਾ, ਜ਼ੋਰ ਧੱਕਾ ਕਰਦਾ ਜਿਹੜਾ, ਕਹਿੰਦੇ ਫਿਰ ਉਹਨੂੰ ਉਹ ਜ਼ੁਲਮ ਹੈ। ਕਹਿੰਦੇ ਜਿਹੜਾ ਕਿਸੇ ਨਾਲ ਧੱਕਾ ਕਰੇ, ਜੋਰ ਕੀਆ ਸੋ ਜ਼ੁਲਮ ਹੈ ਲੈ ਜਵਾਬ ਖੁਦਾਏ। ਕਹਿੰਦੇ ਖੁਦਾ ਨੇ ਫਿਰ ਕਹਿੰਦੇ ਤੇਰੇ ਤੋਂ ਜਵਾਬ ਮੰਗਣਾ, ਤੂੰ ਫਲਾਣੇ ਬੰਦੇ ਨਾਲ ਧੱਕਾ ਕੀਤਾ ਸੀ, ਜ਼ੋਰ ਕੀਤਾ ਸੀ ਹੰਕਾਰ ਦੇ ਵਿੱਚ ਆ ਕੇ, ਕਹਿੰਦੇ ਉਹ ਜ਼ੁਲਮ ਹੈ ਤੇ ਮਹਾਰਾਜ ਨੇ ਹਿਸਾਬ ਲੈਣਾ ਤੇਰੇ ਤੋਂ ਫਿਰ। ਸੋ ਇਸ ਕਰਕੇ ਧੱਕਾ ਨਹੀਂ, ਇਹ ਤੇ ਪ੍ਰੇਮ ਨਾਲ ਹੀ ਮਹਾਰਾਜ ਸਮਝਾਉਂਦੇ ਆ ਕਿ ਮਰਜ਼ੀ ਹੈ ਬੰਦਿਆ ਤੇਰੀ, ਸੋ ਧੱਕਾ ਨਹੀਂ ਕੋਈ। ਸੋ ਜੇ ਧੱਕਾ ਕਰੀਏ ਫਿਰ ਤਾਂ ਜ਼ੁਲਮ ਹੋ ਜਾਂਦਾ ਹੈ। ਜ਼ੋਰ ਕੀਆ ਸੋ ਜ਼ੁਲਮ ਹੈ ਲੈ ਜਵਾਬ ਖੁਦਾਏ। ਸੋ ਆਓ ਅੱਗੇ ਜਾਣ ਦਾ ਸਮਾਂ ਨਹੀਂ, ਪੜ੍ਹੋ ਸ਼ਲੋਕ। ਸ਼ਲੋਕ ਪਵਨ ਗੁਰੂ ਪਾਣੀ ਪਿਤਾ।